ਕਿਸਾਨ ਭਰਾਵੋ, ਨਰਮੇ ਦੀ ਫਸਲ ਨਾਲ ਸੰਬੰਧਿਤ ਇਹ ਵੀਡੀਓ ਹੈਗੀ ਆ ਤੇ ਕਾਫੀ ਵੀਰ ਰੱਖਦੇ ਹੈਗੇ ਆ ਸਮੱਸਿਆ ਸਾਹਮਣੇ ਕਿ ਸਾਡੇ ਖੇਤਾਂ ਦੇ ਵਿੱਚ ਸਿਉਂਕ ਹੈਗੀ ਆ, ਸਾਡੇ ਖੇਤਾਂ ਦੇ ਵਿੱਚ ਬੂਟੇ ਸੁੱਕ ਜਾਂਦੇ ਹੈਗੇ ਆ। ਤਾਂ ਮੈਨੂੰ ਲੱਗਦਾ ਹੈਗਾ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਭੁੱਖੀ ਸਿਉਂਕ ਹੈਗੀ ਆ, ਜਿਨ੍ਹਾਂ ਨੂੰ ਕੁਛ ਖਾਣ ਨੂੰ ਮਿਲਦਾ ਹੀ ਨਹੀਂ ਹੈਗਾ, ਜਿਹੜੀ ਨੂੰ ਅੰਤ ਮਰੇ ਹੋਏ ਬੂਟਿਆਂ ਨੂੰ ਖਾਣਾ ਪੈਂਦਾ ਹੈਗਾ। ਤਾਂ ਮੈਂ ਤੁਹਾਨੂੰ ਇੱਕ ਜਿੰਦਾ ਜਾਗਦਾ ਐਗਜ਼ਾਮਪਲ ਦਿੰਦਾ ਹੈਗਾ, ਜਿੱਥੇ ਵੀ ਸਿਉਂਕ ਹੈਗੀ ਆ, ਧਰਤੀ ਬਚੀ ਹੀ ਸਿਉਂਕ ਸਿਰ 'ਤੇ ਹੈਗੀ ਆ। ਸਿਉਂਕ ਨਾ ਹੁੰਦੀ ਧਰਤੀ ਉਪਜਾਊ ਨਹੀਂ ਹੋਣੀ ਸੀਗੀ, ਠੀਕ ਹੈ। ਚੂਹਾ ਵੀ ਉੱਥੇ ਖੁੱਡ ਪਾੜਦਾ ਜਿੱਥੇ ਧਰਤੀ ਜ਼ਿਆਦਾ ਉਪਜਾਊ ਹੁੰਦੀ ਹੈਗੀ, ਪੋਲੀ ਹੁੰਦੀ ਹੈ, ਨਰਮ ਹੁੰਦੀ ਹੈ, ਉਹ 'ਚ ਸਿੱਲ ਰਹਿੰਦੀ ਹੈਗੀ ਆ, ਉਹ ਵੀ ਖੁਸ਼ਕ ਜਗ੍ਹਾ 'ਤੇ ਟਿੱਬਿਆਂ 'ਚ ਖੱਡਾ ਨਹੀਂ ਪੱਟਦਾ ਹੈਗਾ। ਤਾਂ ਜਿਹੜੀ ਸਿਉਂਕ ਹੈਗੀ ਆ, ਤੁਹਾਡੇ ਖੇਤ ਦੇ ਵਿੱਚ ਕੋਈ ਖਾਣ ਯੋਗ ਉਹਦੇ ਚੀਜ਼ ਹੈਗੀ ਤਾਂ ਹੀ ਸਿਉਂਕ ਆਏਗੀ। 10 ਦਰਖਤ ਲੱਗੇ ਹੋਏ ਨੇ, ਠੀਕ ਹੈ, ਤਾਂ 10 ਦੇ ਵਿੱਚੋਂ ਜਿਹੜਾ ਮਰ ਚੁੱਕਿਆ ਹੈਗਾ ਦਰਖਤ ਉਸ ਨੂੰ ਸਿਉਂਕ ਖਾਏਗੀ, ਬਾਕੀ 9 ਨੂੰ ਨਹੀਂ ਖਾਏਗੀ। ਤੁਹਾਡੇ ਖੇਤਾਂ ਦੇ ਵਿੱਚ ਨਰਮੇ ਦੇ ਬੂਟੇ ਲੱਗੇ ਹੋਏ ਆ, 2 ਪੈਕਟ ਪਾਏ ਆ, 3 ਪੈਕਟ ਪਾਏ ਆ, 10,000 ਬੂਟਾ ਖੜ੍ਹਾ ਹੈਗਾ। ਉਸ ਦੇ ਵਿੱਚ ਜਿਹੜੇ ਬੂਟਿਆਂ ਨੂੰ ਫੰਗਸ ਨੇ ਖਾ ਚੁੱਕਿਆ ਹੈਗਾ, ਜਿਹੜੀ ਫੰਗਸ ਨੇ ਡੈੱਡ ਕਰ ਦਿੱਤਾ ਹੈਗਾ, ਉਹਦੀ ਰੂਟ ਜ਼ੋਨ ਦੇ ਵਿੱਚ ਕੋਈ ਰੂਟ ਵੀਵਲ ਟੱਪ ਗਈ, ਕੱਟ ਮਾਰ ਗਈ, ਉਹ ਬੂਟਾ ਸੁੱਕ ਜਾਂਦਾ ਹੈਗਾ। ਉਹਦੇ ਮਾਦੇ ਨੂੰ ਖਾਂਦੀ ਹੈ, ਸਿਉਂਕ ਹੀ ਖਾਵੇਗੀ, ਸਿਉਂਕ ਹੀ ਡੀਕੰਪੋਜ਼ ਕਰੇਗੀ। ਸਿਉਂਕ ਤੋਂ ਵੀ ਇਲਾਵਾ ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਮਰੀਆਂ ਹੋਈਆਂ ਜਿਹੜੀਆਂ ਪੌਦਿਆਂ ਨੂੰ ਖਾਂਦੀਆਂ ਹੈਗੀਆਂ। ਦੇਖੋ, ਡਰ ਸਿਉਂਕ ਤੋਂ ਡਰ ਨਹੀਂ ਤੁਹਾਨੂੰ ਲੱਗਣਾ ਚਾਹੀਦਾ। ਸਿਉਂਕ ਇੱਕ ਚੰਗਾ ਹੈਗਾ ਤੁਹਾਡੇ ਖੇਤ ਦੇ ਲਈ ਸੰਦੇਸ਼, ਪਰ ਤੁਸੀਂ ਬੂਟਿਆਂ ਨੂੰ ਫੰਗਲ ਡਿਸੀਜ਼ ਤੋਂ ਬਚਾਉਣਾ ਹੈਗਾ, ਠੀਕ ਹੈ। ਉਹਦੇ ਲਈ ਕੈਮੀਕਲ ਅਤੇ ਬਾਇਓਲੋਜੀਕਲ ਦੋਨੋਂ ਹੀ ਪ੍ਰੋਡਕਟ ਦੱਸ ਰਿਹਾ ਹੈਗਾ ਮੈਂ। ਜਿਹੜੇ ਖੇਤਾਂ ਦੀ ਔਰਗੈਨਿਕ ਕਾਰਬਨ ਘੱਟ ਹੈਗੀ ਆ, ਠੀਕ ਹੈ, ਜਿਹੜੇ ਖੇਤਾਂ ਦੇ ਵਿੱਚ ਪੋਟਾਸ਼ ਦੀ ਮਾਤਰਾ ਘੱਟ ਹੈਗੀ ਆ, ਜਿੰਨਾ ਖੇਤਾਂ ਦੇ ਵਿੱਚ ਤੁਸੀਂ ਫਾਸਫੋਰਸ ਸਿੱਧਾ ਛਿੱਟੇ ਨਾਲ ਮਾਰ ਦਿੰਦੇ ਹੈਗੇ। ਫਾਸਫੋਰਸ ਖਾਦ ਇੱਕ ਇਸ ਤਰ੍ਹਾਂ ਦੀ ਖਾਦ ਹੈਗੀ ਆ ਜਿੱਥੇ ਮਿੱਟੀ 'ਚ ਜਾ ਕੇ ਟਿਕ ਗਈ, ਨਾ ਤਾਂ ਇਹਨੇ ਖੱਬੇ ਜਾਣਾ, ਨਾ ਇਹਨੇ ਸੱਜੇ ਜਾਣਾ, ਨਾ ਇਹਨੇ ਉੱਤੇ ਜਾਣਾ, ਨਾ ਇਹਨੇ ਥੱਲੇ ਜਾਣਾ। ਇਹਨੂੰ ਜੜ੍ਹ ਦੇ ਬਿਲਕੁਲ ਨਜ਼ਦੀਕ ਦੇਣਾ ਪਵੇਗਾ। ਤੁਸੀਂ DAP ਦਾ ਗੱਟਾ ਮਾਰੋ ਛਿੱਟਾ, ਪਤਾ ਨਹੀਂ ਕਿੰਨਾ ਕੁ ਅਸਰ ਕਰੇਗਾ ਫਸਲ ਨੂੰ, ਪਰ ਜੇ ਤੁਸੀਂ DAP 5 ਤੋਂ 10-15 ਕਿੱਲੋ ਤੱਕ ਵੀ ਬੂਟੇ ਦੀਆਂ ਜੜ੍ਹਾਂ ਦੇ ਬਿਲਕੁਲ ਨੇੜੇ ਬਿਜਾਈ ਕਰ ਦਿੰਦੇ ਹੈਗੇ ਹੋ, ਤਾਂ ਉਹਦਾ ਅਸਰ ਬਖੂਬੀ ਤਰੀਕੇ ਨਾਲ ਮਿਲੇਗਾ। ਅਤੇ ਜਿਹੜੇ ਕਿਸਾਨਾਂ ਨੇ ਬਿਜਾਈ ਸਮੇਂ DAP ਨਹੀਂ ਵਰਤੀ ਹੈਗੀ, ਤਾਂ ਉਹਨਾਂ ਨੂੰ ਹੁਣ ਪਹਿਲੇ ਪਾਲੀ ਦੇ ਨੇੜੇ ਵਰਤ ਲੈਣੀ ਚਾਹੀਦੀ ਹੈਗੀ ਆ। ਫਾਸਫੋਰਸ ਵਾਲੀ ਖਾਦ ਸਿਰਫ ਜੜ੍ਹ ਬਣਾਉਣ ਵਾਲੇ ਸਮੇਂ ਵਿੱਚ ਹੀ ਉਪਯੁਕਤ ਹੋਣੀ ਹੈਗੀ ਆ। ਇਹ ਨਹੀਂ ਹੈਗਾ ਵੀ ਅਸੀਂ 80 ਦਿਨ ਦੇ ਨਰਮੇ 'ਤੇ ਜਾ ਕੇ ਸਾਉਣ ਦੇ ਐਂਡ ਦੇ ਭਾਦੋਂ ਦੇ ਚੜ੍ਹਨ ਦੇ ਸਮੇਂ ਅਸੀਂ ਖੇਤ ਦੇ ਵਿੱਚ DAP ਦੀ ਬਿਜਾਈ ਕਰਾਂਗੇ, ਤਾਂ ਇਹ ਇੱਕ ਬਹੁਤ ਰੋਂਗ ਪ੍ਰੈਕਟਿਸ ਹੈਗੀ ਆ। ਖਾਸ ਕਰਕੇ ਤੁਹਾਡੇ ਲਈ ਇੱਕ ਵਧੀਆ ਚੰਗਾ ਵਾਤਾਵਰਨ ਬਣਿਆ ਹੈਗਾ। ਅੱਤ ਦੀ ਗਰਮੀ ਪੈਣ ਕਰਕੇ ਜਿਹੜੀ ਗੁਲਾਬੀ ਸੁੰਡੀ ਦਾ ਸਰਕਲ ਟੁੱਟਿਆ ਹੈਗਾ, ਇੱਕ ਵਾਰੀ ਲੇਟ ਆਵੇਗੀ। ਜਿੱਥੇ ਵੀ ਅਗੇਤਾ ਨਰਮਾ ਬੀਜਿਆ ਹੋਇਆ 5 ਮਾਰਚ, 10 ਮਾਰਚ, 15 ਮਾਰਚ ਦਾ, 5 ਅਪ੍ਰੈਲ, 10 ਅਪ੍ਰੈਲ ਤੋਂ ਪਹਿਲਾਂ ਦਾ ਜਿਹੜਾ ਵੀ ਨਰਮਾ ਬੀਜਿਆ ਹੈਗਾ, ਉਹਨਾਂ ਦੇ ਵਿੱਚ ਅਗੇਤੇ ਫੁੱਲ ਆਉਣ ਦੇ ਵਿੱਚ ਤੁਹਾਨੂੰ ਸੁੰਡੀ ਦਿਖਾਈ ਦੇਵੇਗੀ ਹੀ ਦੇਵੇਗੀ। ਉਹਨਾਂ ਨੂੰ ਉਸ ਫਸਲ ਨੂੰ ਹੋਸਟ ਬਣਨਾ ਹੀ ਪਵੇਗਾ। ਪਰ ਜਿਹੜਾ ਗੋਲਡਨ ਵਿੰਡੋ ਦੇ ਵਿੱਚ ਬੀਜਿਆ ਹੋਇਆ 10 ਅਪ੍ਰੈਲ ਤੋਂ ਲੈ ਕੇ 15 ਮਈ, 20 ਮਈ ਦੇ ਵਿੱਚ ਬੀਜਿਆ ਹੋਇਆ ਨਰਮਾ ਹੈਗਾ, ਅਗਰ ਉਹ ਵਧੀਆ ਕੰਡੀਸ਼ਨ ਦੇ ਵਿੱਚ ਖੜ੍ਹਾ ਹੈਗਾ, ਵਿਰਲਾ ਹੈਗਾ, ਤਾਂ ਉਹਦੇ ਖਾਦਾਂ ਦਾ ਤੁਸੀਂ ਪੂਰਨ ਤੌਰ 'ਤੇ ਪ੍ਰੋਪਰ ਮੈਨੇਜਮੈਂਟ ਕਰੋ, ਉਹਦੇ ਵਿੱਚ ਸਮੱਸਿਆ ਨਹੀਂ ਆਵੇਗੀ। ਬੂਟੇ ਸੁੱਕਣ ਦੀ ਸਮੱਸਿਆ ਦਾ ਹੱਲ ਤੁਸੀਂ ਨੋਟ ਕਰੋ, ਟਰਾਈਕੋਡਰਮਾ ਲਿਕੁਇਡ, ਠੀਕ ਹੈ, ਟਰਾਈਕੋਡਰਮਾ ਹਰਜੇਨੀਅਮ, ਠੀਕ ਹੈ, 1 ਲੀਟਰ 1 ਕਿੱਲੇ ਦਾ ਅਗਰ ਤੁਸੀਂ ਜੜ੍ਹਾਂ ਦੇ ਵਿੱਚ ਪਾਉਣਾ ਹੈਗਾ ਤਾਂ ਪ੍ਰਤੀ 1 ਲੀਟਰ ਦੇ ਵਿੱਚ ਤੁਸੀਂ 3 ਤੋਂ 4 ml ਤੱਕ ਵਰਤਣਾ ਹੈਗਾ ਜੀ ਜੜ੍ਹਾਂ ਦੇ ਵਿੱਚ ਪਾਉਣ ਵਾਸਤੇ। ਨਾਲ ਹੀ ਤੁਸੀਂ ਇਹਦੇ ਬਾਇਓਲੋਜੀਕਲ ਪ੍ਰੋਡਕਟ ਲੈਣਾ ਹੈਗਾ, ਹਿਊਮਿਕ ਐਸਿਡ ਅਤੇ ਫੁਲਵਿਕ ਐਸਿਡ ਦਾ ਕੰਬੀਨੇਸ਼ਨ, ਕਿਸੇ ਵੀ ਮਾਰਕੀਟ 'ਚੋਂ ਕਿਸੇ ਵੀ ਕੰਪਨੀ ਦਾ ਪ੍ਰੋਡਕਟ ਲਵੋ। ਇਹ ਦੋਨੋਂ ਹੀ ਇੱਕ ਇਸ ਤਰ੍ਹਾਂ ਦੇ ਪ੍ਰੋਡਕਟ ਨੇ ਜਿਹੜੇ ਮਿਕਸ ਵੀ ਹੋ ਸਕਦੇ ਨੇ, ਜਿਹੜੇ ਤੁਹਾਡੀਆਂ ਬੂਟੇ ਦੀਆਂ ਜੜ੍ਹਾਂ ਨੂੰ ਵੀ ਵਧਾਉਣਗੇ ਅਤੇ ਕਲੋਰੋਫਿਲ ਮਾਤਰਾ ਵੀ ਲੈ ਕੇ ਆਉਣਗੇ, ਅਤੇ ਉਸ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਟਰਾਈਕੋਡਰਮਾ ਦੀ ਪ੍ਰੈਜ਼ੈਂਸ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਬਾਇਓਲੋਜੀਕਲ ਫੰਗੀਸਾਈਡ ਦੀ ਮਦਦ ਮਿਲੇਗੀ। ਇਸ ਤੋਂ ਇਲਾਵਾ ਇੱਕ ਫਾਰਮਰ ਹੋਰ ਬਹੁਤ ਵੱਡੀ ਗਲਤੀ ਕਰਦੇ ਨੇ ਕਿ ਜਿਹੜੀ ਸਲਫਰ ਨਹੀਂ ਦਿੰਦੇ ਹੈਗੇ। ਸਲਫਰ ਵੀ ਰੂਟ ਬਾਇਓਮਾਸ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਫਿਰ ਕਹਿਣਾ, ਸੁਪਰ ਦੇ ਵਿੱਚ ਫਾਸਫੋਰਸ ਵੀ ਸੀਗਾ, ਸਲਫਰ ਵੀ ਸੀਗੀ, ਕੈਲਸ਼ੀਅਮ ਵੀ ਸੀਗਾ। ਇੱਕ ਬੂਟੇ ਦਾ ਕੱਦ ਕਰਾਉਣਾ ਵੀ ਕੈਲਸ਼ੀਅਮ 'ਤੇ ਡਿਪੈਂਡ ਕਰਦਾ, ਇੱਕ ਬੂਟੇ ਦੀਆਂ ਜੜ੍ਹਾਂ ਦਾ ਬਾਇਓਮਾਸ ਬਣਾਉਣਾ, ਉਹ 'ਤੇ ਵੀ ਸਲਫਰ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈਗੀ ਹੈ। ਬੂਟੇ ਦੇ ਵਿੱਚ ਥੱਲਿਓਂ ਤਾਂਹ ਤੋਂ ਲੈ ਕੇ ਪਾਣੀ ਨੂੰ ਲੈ ਕੇ ਜਾਣਾ, ਤਾਂਹ ਤੋਂ ਖੁਰਾਕ ਬਣੀ ਹੋਈ ਆ ਉਹਨੂੰ ਥੱਲੇ ਲੈ ਕੇ ਆਉਣਾ, ਇਹ ਕੰਮ ਪੋਟਾਸ਼ ਨੇ ਕਰਨਾ ਹੈਗਾ। ਇਹਨਾਂ ਤੱਤਾਂ ਦੀ ਕਮੀ ਹੋਣ ਦੇ ਬਾਵਜੂਦ ਤੁਸੀਂ ਕਾਫੀ ਸੰਘਰਸ਼ ਦੇ ਨਾਲ ਕਾਟਨ ਦੀ ਫਸਲ ਆ ਜਿਹੜੀ ਉਹ ਸਿਰੇ ਚੜ੍ਹਾਉਂਗੇ, ਅੱਗੇ ਜਾ ਕੇ ਬੂਕੀ ਡਿੱਗਣੀ, ਹੋਰ ਸਮੱਸਿਆਵਾਂ ਆਉਣਗੀਆਂ। ਜਿਸ ਬੂਟੇ ਦਾ ਚੰਗਾ ਸਹੀ ਸਮੇਂ ਸਿਰ ਜੜ੍ਹਾਂ ਦਾ ਗ੍ਰਿਪ ਹੀ ਨਹੀਂ ਬਣਿਆ ਹੈਗਾ, ਉਸ ਨੂੰ ਅੱਗੇ ਜਾ ਕੇ ਲੇਟ ਟਾਈਮ ਬੁਢਾਪੇ ਦੇ ਵਿੱਚ ਖੁਰਾਕ ਪਾਉਂਗੇ ਤਾਂ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਆਉਣੇ ਹੈਗੇ। ਜਦੋਂ ਨਰਮਾ ਕੱਚਮ ਕੱਚਾ ਹੋ ਜਾਂਦਾ ਹੈਗਾ, 4-5 ਫੁੱਟ ਦੀ ਹਾਈਟ ਲੈ ਜਾਂਦਾ ਹੈਗਾ, ਉਦੋਂ ਓਵਰਡੋਜ਼ ਨਾਈਟ੍ਰੋਜਨ ਦੀ ਵੀ ਕਈ ਵਾਰ ਪੋਟਾਸ਼ ਨੂੰ ਲੈਣ ਵਿੱਚ ਬੂਟੇ ਦੇ ਕੰਮਾਂ ਵਿੱਚ ਅੜਿੱਕਾ ਪੈਦਾ ਕਰਦੀ ਹੈ। ਸੋ ਆਪਾਂ ਨੂੰ ਸਮੇਂ ਸਿਰ ਪੋਟਾਸ਼ ਦੇਣੀ ਚਾਹੀਦੀ ਹੈ, ਬਿਜਾਈ ਸਮੇਂ ਹੀ ਦੇਣੀ ਚਾਹੀਦੀ, ਫਾਸਫੋਰਸ ਵੀ ਦੇਣਾ ਚਾਹੀਦਾ ਸੀਗਾ। ਜਿਹੜੇ ਵੀਰਾਂ ਨਾਲ ਪਰਸਨਲੀ ਟੱਚ ਦੇ ਵਿੱਚ ਹੈਗਾ ਮੈਂ ਜਾਂ ਵੀਡੀਓ ਦੇ ਰੂਪ ਵਿੱਚ ਤੁਹਾਨੂੰ ਦੱਸਦਾ ਰਹਿੰਦਾ ਹੈਗਾ, ਤਾਂ ਬਿਜਾਈ ਦੇ ਵਿੱਚ ਵੀ ਵਰਤਿਆ ਜਾ ਸਕਦਾ ਹੈਗਾ। ਕਾਟਨ ਨੂੰ ਆਪਾਂ ਨੇ 1.5 ਇੰਚ 2 ਇੰਚ ਤੱਕ ਡੂੰਘਾ ਬਿਜਾਈ ਕਰਨਾ ਹੈਗਾ। ਖਾਦ ਜਿਹੜੀ ਹੈਗੀ ਆ ਉਹ ਆਪਾਂ 2.5 ਇੰਚ ਤੱਕ 3 ਇੰਚ ਤੱਕ ਡੂੰਘੀ ਬਿਜਾਈ ਕਰ ਸਕਦੇ ਸੀਗੇ, ਇੱਕੋ ਹੀ ਲਾਈਨ ਦੇ ਵਿੱਚ ਨਵੀਆਂ ਮਸ਼ੀਨਾਂ ਦੇ ਨਾਲ ਬਿਜਾਈ ਹੋ ਜਾਂਦੀ ਹੈਗੀ ਹੈ। ਜਾਂ ਜਿਹੜੀਆਂ ਮਲਟੀ ਮਾਈਕਰੋ ਨਿਊਟਰੀਐਂਟ ਆਉਂਦੇ ਹੈਗੇ ਆ, ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ ਦੇ ਕੰਬੀਨੇਸ਼ਨ ਮਾਰਕੀਟ ਦੇ ਵਿੱਚ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੈਗੇ ਹੋ। ਪਰ ਹੁਣ ਵੀ ਤੁਹਾਡੇ ਕੋਲੇ ਸਮਾਂ ਹੈਗਾ ਹਜੇ ਵੀ, ਜਿਨ੍ਹਾਂ ਖੇਤਾਂ ਦੇ ਵਿੱਚ ਨਰਮੇ ਨੂੰ 25ਵੇਂ ਦਿਨ, 30ਵੇਂ, 35ਵੇਂ ਦਿਨ ਪਾਣੀ ਲੱਗ ਰਿਹਾ ਹੈਗਾ, ਅੱਗੇ ਜਾ ਕੇ ਬਰਸਾਤਾਂ ਦਾ ਸੀਜ਼ਨ ਆਉਣਾ ਹੈਗਾ, ਨਰਮੇ ਦੇ ਵਿੱਚ ਚੰਗੀ ਜ਼ਿਆਦਾ ਤੁਹਾਨੂੰ ਗਰੋਥ ਦੇਖਣ ਨੂੰ ਮਿਲੇਗੀ। ਤਾਂ ਜਦੋਂ ਹੀ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਲੱਗਦਾ ਹੈਗਾ ਤਾਂ ਆਹ ਦੋ ਐਕਟੀਵਿਟੀਆਂ ਤੁਸੀਂ ਜ਼ਰੂਰ ਕਰਨੀਆਂ ਹੈਗੀਆਂ। ਟਰਾਈਕੋਡਰਮਾ ਹਰਜੇਨੀਅਮ 3 ਤੋਂ 5 ml ਪ੍ਰਤੀ ਲੀਟਰ ਅਤੇ ਹਿਊਮੀਸੋਲ ਦੇ ਨਾਂ 'ਤੇ ਆਉਂਦਾ ਹੈਗਾ ਜਾਂ ਜੀਵ ਰਸ ਦੇ ਨਾਮ 'ਤੇ ਆਉਂਦਾ ਹੈਗਾ ਜਾਂ ਬਾਇਓਵੀਟਾ ਦੇ ਨਾਂ 'ਤੇ, ਕਾਫੀ ਚੀਜ਼ਾਂ ਦੇ ਨਾਂ 'ਤੇ ਆਉਂਦਾ, ਜਿਹੜੇ ਬਾਇਓਲੋਜੀਕਲ ਸੀਵੀਡ ਐਕਸਟ੍ਰੈਕਟ ਹੁੰਦੇ ਨੇ ਜਾਂ ਫੁਲਵਿਕ ਹਿਊਮਿਕ ਐਸਿਡ ਦੇ ਕੰਬੀਨੇਸ਼ਨ ਹੁੰਦੇ ਨੇ ਜਾਂ ਤੁਹਾਡਾ ਰੈਲੀ ਗੋਲਡ ਦੇ ਨਾਮ 'ਤੇ ਵੀ ਆਉਂਦਾ ਹੈਗਾ, ਜਿਹਦੇ ਵਿੱਚ ਮਾਈਕੋਰਾਈਜ਼ਾ ਵੀ ਐਕਟਿਵ ਹੁੰਦਾ ਹੈਗਾ। ਤਾਂ ਇਹ ਚੀਜ਼ਾਂ ਤੁਸੀਂ ਵਰਤ ਸਕਦੇ ਹੈਗੇ ਹੋ, ਇਹਨਾਂ ਦੇ ਨਾਲ ਤੁਹਾਡੇ ਪਲਾਂਟ ਦੀ ਰੂਟ ਪ੍ਰੋਡਕਸ਼ਨ ਹੁੰਦੀ ਹੈਗੀ। ਅਤੇ ਜੇ ਕੈਮੀਕਲ ਦੇ ਵਿੱਚ ਵਰਤਣਾ ਹੈਗਾ ਤਾਂ ਕੈਮੀਕਲ ਦੇ ਵਿੱਚ ਕਪਤਾਨ ਹੈਕਸਾ ਦਾ ਕੰਬੀਨੇਸ਼ਨ ਆਉਂਦਾ ਹੈਗਾ, ਹੈਕਸਾਕੋਨਾਜ਼ੋਲ ਅਤੇ ਕਪਤਾਨ ਦਾ ਮਿਕਸਚਰ ਆਉਂਦਾ ਹੈਗਾ ਫੰਗੀਸਾਈਡ, ਉਹ ਵੀ ਤੁਸੀਂ 2 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਘੋਲ ਬਣਾ ਲੈਣਾ ਹੈਗਾ, ਪਹਿਲਾਂ ਜਿਹੜਾ ਦੱਸਿਆ ਉਹ ਵੀ ਘੋਲ ਬਣਾ ਲੈਣਾ ਹੈਗਾ, ਅਤੇ ਪ੍ਰਤੀ ਪਲਾਂਟ ਤੁਸੀਂ 30 ਤੋਂ 40 ml ਦਿੰਦੇ ਰਹਿਣਾ ਹੈਗਾ ਸਾਰੇ ਖੇਤ ਦੇ ਵਿੱਚ, ਇਸੇ ਤਰੀਕੇ ਦੇ ਨਾਲ ਜੜ੍ਹਾਂ ਦੇ ਵਿੱਚ ਦੇਣਾ ਹੈਗਾ। ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਅੱਜ ਦੇ ਸਮੇਂ ਜੇਕਰ ਫਸਲ ਦੇ ਵਿੱਚ ਨਿਰਾਈ ਗੁਡਾਈ ਹੋ ਚੁੱਕੀ ਹੈਗੀ, ਨਦੀਨ ਕੰਟਰੋਲ ਹੋ ਚੁੱਕੇ ਹੈਗੇ, ਤੁਸੀਂ ਕੋਈ ਖਾਦ ਦੇਣਾ ਚਾਹੁੰਦੇ ਹੈਗੇ ਹੋ ਤਾਂ ਨਰਮੇ ਦੇ ਵਿੱਚ ਬਿਜਾਈ ਕਰੋ, ਠੀਕ ਹੈ। ਪੋਟਾਸ਼ ਅਤੇ DAP ਤੁਸੀਂ ਖਾਦ ਬਿਜਾਈ ਕਰ ਸਕਦੇ ਹੈਗੇ ਹੋ, ਜਾਂ ਕੋਈ ਵੀ NPK 12 32 16 ਵਗੈਰਾ ਵੀ ਤੁਸੀਂ 50 ਕਿਲੋ ਤੱਕ ਬਿਜਾਈ ਕਰ ਸਕਦੇ ਹੈਗੇ ਹੋ। ਜ਼ਿੰਕ ਦੀਆਂ ਸਪਰੇਹਾਂ ਕਰ ਲਾਂਗੇ, ਬੋਰੋਨ ਦੀਆਂ ਸਪਰੇਹਾਂ ਕਰ ਲਾਂਗੇ, ਪੋਟਾਸ਼ੀਅਮ ਨਾਈਟ੍ਰੇਟ ਦੀਆਂ ਸਪਰੇਹਾਂ ਕਰ ਲਾਂਗੇ। ਹਜੇ ਤੱਕ ਕਿਸੇ ਵੀ ਸੁੰਡੀ ਮਾਰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ ਅਗਰ 40 ਦਿਨ ਦਾ ਨਰਮਾ ਹੈ। ਅਗਰ 60 ਦਿਨ ਦਾ, 80 ਦਿਨ ਦਾ ਨਰਮਾ ਹੋਵੇਗਾ ਤਾਂ ਉਹਤੇ ਇੱਕ ਆਪਾਂ ਪ੍ਰੈਕਟਿਸ ਬੰਦ ਵੀਡੀਓ ਬਣਾਵਾਂਗੇ ਇਸ ਵਾਰ ਕਿਸ ਤਰੀਕੇ ਦੇ ਨਾਲ ਆਪਾਂ, ਕਿਉਂਕਿ ਏਰੀਆ ਕਾਫੀ ਜ਼ਿਆਦਾ ਘੱਟ ਚੁੱਕਿਆ ਹੈਗਾ, ਪਰ ਏਰੀਆ ਘਟਣ ਦੇ ਨਾਲ, ਗਰਮੀ ਵਧਣ ਦੇ ਨਾਲ ਮਾਰਕੀਟ ਹਿੱਲ ਸਕਦੀ ਹੈਗੀ ਹੈ, ਮਾਰਕੀਟ ਦੇ ਵਿੱਚ ਚੰਗੇ ਰੁਝਾਨ ਆ ਸਕਦੇ ਆ। ਕਪਾਹ ਦੀਆਂ ਕਾਫੀ ਕਿਸਮਾਂ ਲੱਗੀਆਂ, ਗੁਜਰਾਤੀ ਨਰਮੇ ਨੇ ਆਪਣਾ ਏਰੀਆ ਨੱਪ ਲਿਆ ਹੈਗਾ ਕਾਫੀ ਜ਼ਿਆਦਾ, ਤਾਂ ਕਾਫੀ ਤਰ੍ਹਾਂ ਦੇ ਰੁਝਾਨ ਤੁਹਾਡੇ ਸਾਹਮਣੇ ਆਉਣਗੇ, ਮਾਰਕੀਟ ਵਿੱਚ ਉਥਲ ਪੁਥਲ ਹੈਗੀ ਆ। ਅਤੇ ਪਰ ਅੱਜ ਦੇ ਸਮੇਂ ਜਿਹੜੀਆਂ ਕਾਰਵਾਈਆਂ ਹੋਣੀਆਂ ਹੈਗੀਆਂ ਉਹਨਾਂ ਨੂੰ ਤੁਸੀਂ ਦੇਰੀ ਨਾਲ ਨਾ ਕਰੋ। ਜੇਕਰ ਕੋਈ ਫਸਲ ਪਾਣੀ ਮੰਗ ਰਹੀ ਹੈ, ਜਿਸ ਤਰ੍ਹਾਂ ਦਾ ਵੀ ਪਾਣੀ ਹੈਗਾ, ਤੁਹਾਨੂੰ ਪਾਣੀ ਅਵੇਲੇਬਲ ਕਰਵਾਉਣਾ ਚਾਹੀਦਾ ਹੈਗਾ। ਕੋਈ ਵੀ ਹੋਰ ਸਵਾਲ ਹੋਇਆ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਜ਼ਰੂਰ ਦੇਵਾਂਗੇ। ਬਹੁਤ ਧੰਨਵਾਦ ਸਾਰੇ ਵੀਰਾਂ ਦਾ, thank you.